ਨੇ ਉਹ ਲੈਣੀ ਪੈਣੀ ਆ, ਅਪਰੂਵ ਲੈਣੀ ਪੈਣੀ ਆ ਕਿ ਅਸੀਂ ਜਾ ਕੇ ਉਹਨਾਂ ਨੂੰ ਬੱਚਾ
ਪੰਜ ਬੰਦੇ ਫੜ ਲਏ।
ਤੇ ਬਾਕੀ
ਯਾਰ ਹੁਣ ਫੜੇ ਜਾਣਗੇ ਇੱਕ
ਯਾਰ ਮੇਰੀ ਗੱਲ ਸੁਣੋ, ਜਦੋਂ ਇੱਥੋਂ ਰੌਲਾ ਮੁੱਕ ਗਿਆ ਨਾ, ਮੇਰੀ ਬੇਨਤੀ ਨਹੀਂ, ਇਹ ਤੁਹਾਡੀ ਮੇਰੇ ਖਿਆਲ ਤੁਸੀਂ ਵੀ ਆਊਟ ਆਫ ਸੈਂਸ ਗੱਲ ਕਰਦੇ ਹੋ। ਜਦੋਂ ਇੱਥੋਂ ਸਾਰਾ ਕੁਝ ਮੁੱਕ ਗਿਆ ਨਾ, ਫਿਰ ਇੱਥੇ ਕਿਸੇ ਨੇ ਕਿਸੇ ਦੀ ਬਾਤ ਨਹੀਂ ਪੁੱਛਣੀ।
ਯਾਰ ਮੇਰੀ ਗੱਲ ਸੁਣ ਇੱਕ ਮਿੰਟ ਦੋਸਤੋ, ਜਿਹੜਾ ਪਹਿਲੇ ਸਭ ਤੋਂ ਪਹਿਲੇ ਫਸਟ ਆਫ ਆਲ ਹੁੰਦਾ FIR ਦਰਜ ਕਰਨਾ। FIR ਦਰਜ ਕਰਕੇ ਪੰਜ ਬੰਦੇ ਆਪਾਂ ਅਰੈਸਟ ਕਰ ਲਏ, ਉਹੀ ਦੱਸਣਗੇ ਸਾਨੂੰ।
ਮੇਰੀ ਬੇਨਤੀ ਤਾਂ ਸੁਣੋ। ਆ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਜੇ ਤੁਹਾਨੂੰ ਪਤਾ, ਚਲੋ ਮੈਂ ਚੱਲਦਾ ਤੁਹਾਡੇ ਨਾਲ ਫੜਨ।
ਨਹੀਂ, ਤੁਸੀਂ ਸਾਨੂੰ ਕੀ ਲੋੜ ਪਈ ਹੈ?
ਚਲੋ ਮੇਰਾ
ਜੇ ਅਸੀਂ ਤੁਹਾਨੂੰ ਨਾਲ ਜਾ ਕੇ ਫਿਰ ਤਾਂ ਅਸੀਂ ਆਪ ਹੀ ਕਰ ਲਾਂਗੇ ਜਿਹੜਾ ਉਹ ਕਰਨਾ ਵਾ। ਇਹ ਤਾਂ ਤੁਹਾਡੀ ਪਹਿਲ ਚਾਹੀਦੀ ਹੈ, ਤੁਸੀਂ ਜਾ ਕੇ ਫੜੋ। ਤੁਸੀਂ ਸਾਨੂੰ ਕੀ ਨਾਲ ਜਾ ਕੇ ਕਰਨਾ ਵਾ, ਪਹਿਲਾਂ ਇਹ ਦੱਸੋ।
ਪੰਜ ਬੰਦੇ ਨਹੀਂ, ਸਾਨੂੰ ਪਤਾ ਕੌਣ ਹੈ।
ਨਹੀਂ, ਮੈਂ ਕਹਿਣਾ ਫਿਰ ਉਹੀ ਯਾਰ, ਤੁਹਾਨੂੰ ਪਤਾ ਨਹੀਂ ਹੁਣ ਤੁਹਾਡੇ ਮੂਹਰੇ ਤੁਸੀਂ ਉਹ ਬੰਦੇ ਚੱਕੇ ਨੇ ਕਿ ਤੁਸੀਂ ਉਹਦੇ ਨਾਲ ਜਾ ਨਹੀਂ ਸਕਦੇ ਸੀਗੇ ਕਿ ਦੱਸੋ ਬਾਕੀ ਜਿਹੜੇ 10 ਸੀਗੇ ਉਹ ਕਿੱਥੇ ਨੇਗੇ? ਉਹ ਤਾਂ ਹੁਣ ਨੂੰ ਟ੍ਰੇਨਾਂ ਚੜ੍ਹ ਕੇ ਅਗਲੇ ਆਪਣੇ ਯੂਪੀ ਬਿਹਾਰ ਪਹੁੰਚ ਜਾਣਗੇ। ਤੁਸੀਂ ਤਾਂ ਖਾਲੀ ਕਰਾ ਕੇ ਉਹੀ ਤਾਂ ਗੱਲ ਹੈ। ਸਰ ਜੀ ਬੇਨਤੀ ਦੇਖੋ, ਤੁਹਾਨੂੰ ਸਾਡੀ ਸੈਂਸ ਚੰਗੀ ਲੱਗਣੀ ਹੀ ਨਹੀਂ। ਕਾਰਨ ਇਹ ਹੈ ਕਿਉਂਕਿ ਅਸੀਂ ਮੌਕੇ ਤੇ ਤੁਹਾਡਾ ਅਸੀਂ ਉਹਦਾ ਹੱਲ ਮੰਗਦੇ ਹਾਂ।
ਨਾ ਨਾ ਨਾ, ਤਰਕ ਨਾਲ ਗੱਲ ਕਰੋ।
ਤਰਕ ਨਾਲ ਹੀ ਗੱਲ ਤਰਕ ਨਾਲ ਹੀ। ਇਹ ਤਰਕ, ਮੇਰੀ ਤਾਂ ਗੱਲ ਤਰਕ ਇਹ ਆ, ਇਹ ਕੋਈ ਨਵਾਂ ਤਾਂ ਹੋਇਆ ਨਹੀਂਗਾ ਕਿ ਅੱਜ ਪਹਿਲੀ ਵਾਰ ਹੋਇਆ ਹਨਾ। ਤੁਸੀਂ ਹੁਸ਼ਿਆਰਪੁਰ ਵਾਲਾ ਤੁਹਾਡੇ ਸਾਹਮਣੇ ਆ, ਹੋਰ ਕਈ ਇਹੋ ਜਿਹੇ ਜਿਹੜੇ ਕੰਮ ਹੋ ਚੁੱਕੇ ਨੇ ਤੁਹਾਡੇ ਸਾਹਮਣੇ।
ਡੀਜੇ ਲਾ ਲਾ ਕੇ ਸਾਰੇ ਸ਼ਹਿਰ 'ਚ ਘੁੰਮਦੇ ਆ, ਸਪੀਕਰ ਲਾ ਕੇ।
ਤੁਸੀਂ ਦੇਖੋ ਸਾਡੇ
ਸੁਣੋ ਮੇਰੀ ਗੱਲ ਸੁਣੋ, ਇੱਕ ਜੀ ਨਾਲ ਗੱਲ ਕਰੋਗੇ ਤਾਂ ਮੈਂ ਤੁਹਾਨੂੰ ਸਾਰੀਆਂ ਗੱਲਾਂ।
ਆ ਲਓ ਜੀ, ਇਹਨਾਂ ਦੀ ਸੁਣ ਲਓ, ਕਰੋ
ਬੋਲੋ ਜੀ, ਤੁਸੀਂ ਬੋਲੋ।
ਤੁਸੀਂ ਦੱਸੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਤੁਸੀਂ ਮੇਰੇ ਤੋਂ ਪੁੱਛਣਾ ਕੀ ਚਾਹੁੰਦੇ ਹੋ?
ਮੈਂ ਅਸੀਂ ਤਾਂ ਇਹ ਕਹਿੰਦੇ ਆ ਕਿ ਤੁਸੀਂ ਬਹੁਤ ਟਾਈਮ ਦਿੰਦੇ ਹੋ। ਜਿਹੜੇ ਬੰਦਿਆਂ ਨੇ ਕੰਮ ਕੀਤਾ ਨਾ, ਬੰਦਾ ਮਰ ਗਿਆ, ਕਹਾਣੀ ਖਤਮ ਹੋ ਗਈ। ਜਿਹੜੇ ਬੰਦਿਆਂ ਨੇ ਕੰਮ ਕੀਤਾ, ਤੁਸੀਂ ਇੰਨਾ ਕਾਹਤੋਂ ਸਾਡੇ ਤੇ ਖੱਪਣ ਨਾਲੋਂ ਅਸੀਂ ਤਾਂ ਹੁਣ ਖਾਲੀ ਕਰ ਦਾਂਗੇ, ਤੁਸੀਂ ਚੱਕ ਲਓ ਸਾਰੇ ਜਣੇ ਜਾ ਕੇ। ਅਸੀਂ ਤਾਂ ਤੁਹਾਨੂੰ ਕਹਿੰਦੇ, ਤੁਸੀਂ ਕਹਿੰਦੇ ਹੋ ਬੰਦਿਆਂ ਨੇ ਮਾਰ, 15 ਬੰਦਿਆਂ ਨੇ ਬੰਦਾ ਮਾਰਤਾ, ਤੁਸੀਂ ਵਿੱਚੋਂ ਦੋ ਫੜ ਕੇ ਅਣਪਛਾਤੇ ਪਾ ਦੋਗੇ 13 ਬੰਦੇ, ਠੀਕ ਹੈ ਨਾ? ਮੁੜ ਕੇ ਤੁਸੀਂ ਅਸੀਂ ਇਹਨਾਂ ਮੈਨੂੰ ਨਹੀਂ ਲੱਗਦਾ ਇਹਨਾਂ ਚ ਦੁਬਾਰਾ ਕਿਸੇ ਨੇ ਸਾਡੇ ਵਾਲੇ ਚ ਵੀ ਜਾ ਕੇ ਪੁੱਛਣਾ ਕਿ 13 ਬੰਦੇ ਕਿੱਥੇ ਨੇ ਉਹ।
ਖਤਮ ਹੋ ਗਈ ਗੱਲ?
ਹਾਂਜੀ।
ਪੰਜ ਬੰਦੇ ਫੜ ਲਏ ਨੇ।
ਇੱਕ ਮਿੰਟ, ਇੱਕ ਮਿੰਟ।
ਦੇਖੋ, ਇੱਕ ਗੱਲ ਸੁਣੋ, ਤੁਸੀਂ ਜੇ ਸਾਡੀ ਥਾਂ ਤੇ ਤੁਸੀਂ ਹੋਗੇ, ਦੱਸੋ, ਸਾਡੇ ਹੁਣ ਦੇਖੋ ਪੁੰਡ ਦੇ ਵਿੱਚ ਮੌਜੂਦ ਤਾਂ ਸੀ ਨਹੀਂ ਨਾ, ਜਿੰਨੇ ਮੌਜੂਦ ਸੀ ਅਸੀਂ ਉਹ ਬੰਦੇ ਫੜ ਕੇ ਨਾ ਕਿ ਜੋ ਵੀ ਕੀਤਾ, ਪੰਜ ਬੰਦੇ ਫੜ ਲਏ ਸੀ। ਬਾਕੀ ਉਹ ਸਾਨੂੰ ਦੱਸਣਗੇ ਕਿ ਬਾਕੀ ਦੇ ਬੰਦੇ ਕਿਹੜੇ ਸੀ। ਅਸੀਂ ਫੜੇ ਸੀ, ਅਸੀਂ ਉਹਨਾਂ ਨੂੰ ਵੀ ਅਰੈਸਟ ਕਰਾਂਗੇ। ਜਦੋਂ FIR ਦਰਜ ਹੋ ਗਈ, ਉਹ ਆਪਣੇ ਆਪ ਨਾਮ ਨਹੀਂ ਲੈਣਗੇ ਜੀ।
ਮੈਂ ਤੁਹਾਡੇ ਨਾਲ ਸਹਿਮਤ ਹਾਂ ਜੀ।
ਅਗਰ ਸੁਣੋ, ਹੁਣ ਮੇਰੀ ਗੱਲ ਪੂਰੀ ਹੋ ਲੈਣ ਦਿਓ।
ਦੱਸੋ, ਦੱਸੋ।
ਜੇ ਤਾਂ ਇਹ ਧਰਨਾ ਲਗਾਉਣ ਦੇ ਨਾਲ ਬੰਦੇ ਫੜੇ ਜਾਂਦੇ ਆ ਤਾਂ ਤੁਸੀਂ ਜ਼ਰੂਰ ਤੇ ਜੇ ਮੈਨੂੰ ਇਹ ਦੱਸੋ ਕਿ ਆਫਟਰ ਇਨਸਾਨ ਹੀ ਆ, ਅਸੀਂ ਵੀ ਤੁਹਾਡੇ ਵਰਗੇ ਹੀ ਆ।
ਤੇ ਤੁਸੀਂ ਕਹਿੰਦੇ ਹੋ ਧਰਨਾ-
ਅਸੀਂ ਕਹਿੰਦੇ ਆ ਕਿ ਵੀ ਜੇ ਅਸੀਂ ਫੜਾਂਗੇ, ਬਿਲਕੁਲ ਫੜਾਂਗੇ, ਸਾਡੀ ਡਿਊਟੀ ਹੈ, ਠੀਕ ਹੈ। ਅਸੀਂ ਪੰਜ ਬੰਦੇ ਫੜ ਲਏ, ਬਾਕੀ ਦੇ ਵੀ ਫੜ ਲਾਂਗੇ ਯਾਰ।
ਧਰਨਾ ਲਗਾਉਣ ਦਾ ਮਤਲਬ ਇਹ ਨਹੀਂ ਕਿ ਤੁਸੀਂ ਬੰਦੇ ਫੜ ਲਓ। ਇਹ ਧਰਨਾ ਲਗਾਉਣ ਦਾ ਮਤਲਬ ਇਹ ਆ ਕਿ ਜਿਹੜੇ ਬੰਦੇ ਨੂੰ ਤੁਸੀਂ ਟਾਈਮ ਦਿੰਦੇ ਪਏ ਹੋ ਨਾ, ਉਹਨਾਂ ਦੇ ਮਗਰ ਕਰੋ, ਉਹਨਾਂ ਦੇ ਮਗਰ ਚੱਲੋ।
ਲੱਗੇ।
ਜਾਓ, ਬੰਦੇ ਪੰਜ ਦੇ ਪੰਜ ਇੱਥੇ ਭੇਜੋ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੁਕਮ ਕਰੋ ਜੀ।
ਤੇ ਤੁਹਾਡੇ ਇੱਥੇ ਤੁਹਾਡੇ ਕੋਲ ਹੀ ਆਏ, ਹੁਕਮ ਕਰੋ ਸਾਨੂੰ।
ਤੁਹਾਡੇ ਕੋਲ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਕੁਝ ਬੰਦੇ ਭੱਜ ਗਏ, ਬੰਦਾ ਮਰ ਗਿਆ, ਤੇ ਜਿਹੜੇ ਬੰਦੇ ਭੱਜ ਗਏ ਉਹਨਾਂ ਦਾ ਕੀ ਕਰਨਾ?
ਤੇ ਅਸੀਂ ਨਾ ਚਾਰ ਬੰਦੇ ਫੜ ਲਏ।
ਠੀਕ ਹੈ ਜੀ, ਹਾਂਜੀ, ਇਹ ਕਹਿੰਦੇ ਪੰਜ ਫੜ ਲਏ।
ਪੰਜ ਫੜ ਲਏ।
ਠੀਕ ਹੈ ਜੀ।
ਠੀਕ ਹੈ, ਸਾਡੇ ਕੋਲ ਜੋ ਆਏ ਸੀ ਚਾਰ ਬੰਦੇ ਅਸੀਂ ਫੜ ਲਏ ਆ।
ਇਹਨੇ ਮੈਂ ਫੋਨ ਬੰਦ ਕਰ ਲੈਣਾ।
ਆਜੋ ਆਜੋ, ਇੱਕ ਇੱਕ ਕਰਕੇ ਗੱਲ ਕਰੋ ਯਾਰ।
ਚਾਰ ਬੰਦੇ ਅਸੀਂ ਫੜ ਲਏ ਸੀਗੇ, ਬਾਕੀ ਜਿਹੜੇ ਉਹਦੇ ਨਾਲ ਦੇ ਉਹ ਚੱਕ ਲਾਂਗੇ, ਹੋਰ ਚੱਕ ਲੈਂਦੇ ਅੱਧੇ ਘੰਟੇ 'ਚ ਅਸੀਂ ਬੰਦੇ ਜਿਹੜੇ।
ਸਰ ਸਾਨੂੰ ਫੜਨ ਜਾਂ ਨਾ ਫੜਨ ਦਾ ਤਾਂ ਕੋਈ ਹੈ ਹੀ ਨਹੀਂ। ਸਾਨੂੰ ਇਹ ਆ ਕਿ ਆਪਾਂ ਨੂੰ ਟਾਈਮ ਬਹੁਤ ਦੇ ਦਿੰਦੇ ਆ। ਮੰਨ ਕੇ ਚੱਲੋ ਹੁਣ 15 ਬੰਦਿਆਂ ਨੇ ਇੱਥੇ ਕੁਛ ਨਾ ਕੁਛ ਕੀਤਾ, ਬੰਦਾ ਮਾਰਤਾ। ਮੱਕੀ ਸਾਡੇ 'ਚ ਤੁਸੀਂ ਐਜ਼ ਏ ਪੁਲਿਸ ਮੁਲਾਜ਼ਮ ਤੁਸੀਂ ਇੰਨੀ ਕੁ ਤਾਂ ਫੁਰਤੀ ਵਰਤੋ ਕਿ ਜਿਹੜੇ ਬੰਦਿਆਂ ਨੂੰ ਆਪਾਂ ਟਾਈਮ ਦਿੰਦੇ ਆ, ਮੰਨ ਲਓ ਇੱਥੇ ਇੰਨੀ ਜਲਦੀ ਤਾਂ ਉਹ ਗੈਪ।
ਇੱਕ ਮਿੰਟ ਛੋਟੇ ਵੀਰ, ਮੇਰੀ ਗੱਲ ਸੁਣ, ਅਸੀਂ ਜਾਂ ਤਾਂ ਵਿਹਲੇ ਬੈਠੇ, ਅਸੀਂ ਡਿਊਟੀਆਂ ਤੇ ਸੀਗੇ।
ਅਸੀਂ ਤਾਂ ਤੁਹਾਨੂੰ ਕਿਹਾ ਹੀ ਨਹੀਂ।
ਇੱਕ ਮਿੰਟ, ਮੈਂ ਉਹੀ ਦੱਸਦਾ, ਸਾਰੇ ਦੁਸਹਿਰੇ ਕਰਕੇ ਡਿਊਟੀਆਂ
ਸਾਡੇ ਮੂੰਹ ਚੋਂ ਐਂ ਤਾਂ ਨਿਕਲਿਆ ਨਹੀਂ ਕਿ ਤੁਸੀਂ ਵਿਹਲੇ ਸੀਗੇ ਕਿ ਤੁਸੀਂ ਸਾਡੇ ਨਾਲ ਵਿਹਲਪੁਣਾ ਕਰਨ ਲੱਗੇ। ਸਾਡੇ ਕਹਿਣ ਦਾ ਮਤਲਬ ਇਹ ਆ ਕਿ ਕਿਸੇ ਦੀ ਮੌਤ ਇੰਨੇ ਮਾਇਨੇ ਨਹੀਂ ਰੱਖਦੀ ਕਿ ਹਨਾ।
ਤੁਸੀਂ ਕਿਹਾ ਵੀ ਸਾਨੂੰ ਟਾਈਮ, ਉਹਨਾਂ ਨੂੰ ਟਾਈਮ ਦੇਣੇ। ਅਸੀਂ ਤਾਂ ਉੱਥੋਂ ਜਦੋਂ ਐਸਐਚਓ ਨੂੰ ਪਤਾ ਲੱਗਿਆ ਉਸੇ ਟਾਈਮ ਆ ਗਿਆ, ਆ ਕੇ ਇੱਥੋਂ ਚੱਕ ਕੇ ਲੈ ਕੇ ਗਏ ਵੀ ਜਿੰਨੇ 3 ਮਿਲੇ 4 ਮਿਲੇ ਸਾਰੇ ਬੰਦੇ ਚੱਕ ਕੇ ਲੈ ਗਏ ਐਸਐਚਓ। ਠੀਕ ਆ, ਦੂਜਾ ਹੀ ਮੁੰਡਾ ਨਾਲ ਬਿਠਾਇਆ, ਬਿਆਨ ਲਿਖੋ, ਉਹਦਾ ਪਰਚਾ ਦਰਜ ਕਰ ਰਿਹਾ ਸੀ।
ਦੇਖਿਆ ਸਾਰਾ ਕੁਝ, ਜਿਹੜਾ ਮੁੰਡਾ ਨਾਲ ਸੀ ਉਹ ਬਿਆਨ ਦੇ ਰਿਹਾ।
2 ਮਿੰਟ ਵੀ ਨਹੀਂ ਲਾਈ ਮਾਰਨ ਵੇਲੇ ਉੱਤੋਂ।
ਯਾਰ ਹੁਣ
ਬੰਦਾ ਕਿਹੜਾ ਨਿਕਲਿਆ ਹਲੇ ਤੱਕ ਯਾਰ?
ਡੈਡ ਬੋਡੀ ਮਿਲੀ ਨਹੀਂ ਅਜੇ?
ਉਹ ਹਜੇ ਤੱਕ ਨਹਿਰ 'ਚ ਤੈਰ ਰਹੀ ਹੈ ਜੀ, ਨਹਿਰ 'ਚ ਤੈਰ ਰਹੀ ਹੈ ਹਜੇ ਤੱਕ ਜੀ, ਉਹ ਹਜੇ ਤੱਕ ਨਹਿਰ 'ਚ ਤੈਰ ਰਹੀ ਹੈ ਉਹ।
ਡੈਡ ਬੋਡੀ ਮਿਲਣ ਤੋਂ ਕਦੇ ਵੀ ਧਰਨਾ
ਸਰਦਾਰ ਮੁੰਡਾ ਸੀ, ਅੰਮ੍ਰਿਤ ਛਕਿਆ ਹੋਇਆ ਜੀ। ਦੱਸੋ।
ਮੈਂ ਲਹਾਰੇ ਪਿੰਡ ਤੋਂ ਆਇਆ, ਮੈਂ ਪਾਲੀ ਛੜ ਆਉਂਦਾ ਸੀਗਾ, ਬੰਦਾ ਬਾਹਰ ਨਿਕਲਦਾ ਸੀ, ਉਹ ਸੇਟਾਂ ਮਾਰਦੇ ਸੀਗੇ ਬੰਦੇ ਤੇ।
ਨਹਿਰ ਚੋਂ ਨਿਕਲ ਰਿਹਾ ਸੀ ਉਹ ਬਾਹਰ।
ਉਹ ਮੁੰਡੇ ਨੇ ਇਹੀ ਦੱਸਿਆ ਜਿਹੜਾ
ਬਿਆਨ ਲਿਖਾ ਰਿਹਾ ਸੀ। ਇੱਕ ਆਹ ਬੰਦਾ ਸੀ ਆਪਣਾ ਪਿੱਛੇ, ਉਹ ਇਹ ਨਹੀਂ ਸੱਚ ਵੀ ਸੀਗਾ, ਉਹ ਸੀਗਾ ਨਾ, ਇਹ ਬੰਦੇ ਨੇ ਆਪਾਂ ਨੂੰ ਇਹ ਕਹਿਤਾ, ਆਪਣੇ ਅੰਬੇ ਦਾ ਸੀ, ਮੈਂ ਕੋਈ ਮੈਂਬਰ ਨਹੀਂ, ਮੈਂ ਕੋਈ ਪ੍ਰਧਾਨ ਨਹੀਂ, ਮੈਂ ਬੰਦਾ ਆਮ ਆ।
ਉਹ ਬਿਆਨ ਲਿਖਾ ਰਿਹਾ ਮੁੰਡਾ ਉੱਥੇ।
ਮੈਂ ਦੇਖਿਆ ਵੀ ਬੰਦੇ ਮਾਰ ਦੇਗਾ ਤੇ ਹੈ ਜਾਂ ਇਧਰੋਂ ਸੰਗਲ ਪੁਲ ਤੋਂ ਆਏ ਆ ਭਾਈ, ਉਹਨਾਂ ਕੋਲ ਸੀਗੇ ਫੜੇ ਹੋ ਕੀ ਕਹਿੰਦਾ ਤੇ ਇੱਕ ਹੋਰ ਸੀ। ਮੈਂ ਤਾਂ ਆ ਦੇਖਿਆ ਤੇ ਗਾਹਾਂ ਦੇਖਿਆ ਆਪਣੇ ਪੁਲਿਸ ਮੁਲਾਜ਼ਮ ਕੋਈ 2 ਘੰਟੇ ਬਾਅਦ ਕੋਈ ਨਹੀਂ ਆਇਆ। ਇੱਕ ਮਿੰਟ, ਮੇਰੀ ਇੱਕ ਮਿੰਟ, ਮੇਰੀ ਗੱਲ।
ਇੱਕ ਮਿੰਟ, ਤੁਸੀਂ ਕਿਹਨੂੰ ਫੋਨ ਕੀਤਾ ਵੀ ਪੁਲਿਸ
ਮੈਂ ਨਹੀਂ ਫੋਨ ਕੀਤਾ, ਮੈਂ ਫੋਨ ਕੀਤਾ ਹੋਰ ਕਿਸੇ ਬੰਦੇ ਨੂੰ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸੁਣ ਤਾਂ ਲੈ, ਪਹਿਲਾਂ ਮੈਨੂੰ ਦੱਸੋ ਵੀ ਤੁਸੀਂ ਫੋਨ ਕਿੱਥੇ ਕੀਤਾ?
ਕੋਈ ਨਹੀਂ ਆਇਆ। ਇੱਕ ਮਿੰਟ ਵੀਰ, ਮੇਰੀ ਗੱਲ ਮੇਰੀ ਗੱਲ।
ਇੱਕ ਮਿੰਟ, ਜੇ ਤੁਸੀਂ ਇੱਕ ਮਿੰਟ ਮੇਰੀ ਗੱਲ ਸੁਣੋ।
ਮੈਂ ਤਾਂ ਅਨਪੜ੍ਹ ਬੰਦਾ।
ਸੁਣ ਵੀ ਤਾਂ ਲਓ।
ਵੀ ਮੇਰੀ ਗੱਲ ਤਾਂ ਸੁਣ ਲੈ ਨਾ, ਜਾਂ ਤਾਂ ਤੁਸੀਂ ਕਹੋ ਜੀ ਫਲਾਣੇ ਨੂੰ ਫੋਨ ਕੀਤਾ ਸੀਗਾ ਵੀ ਫਲਾਣੇ ਨੇ ਫੋਨ ਤੇ ਜੀ 1 ਘੰਟਾ ਨਹੀਂ ਆਏ, 2 ਘੰਟੇ ਨਹੀਂ ਆਏ ਹੈ। ਫਿਰ ਹੁਣ ਮੈਂ ਉਹੀ ਕਹਿੰਦਾ ਨਾ, ਆਪਾਂ ਕਹਿ ਦਿੰਦੇ ਹਾਂ, ਜੇ ਤਾਂ ਤੁਸੀਂ ਥਾਣੇ ਟੈਲੀਫੋਨ ਕੀਤਾ ਨਹੀਂ ਪੁਲਿਸ ਆਈ, ਫਿਰ ਤਾਂ ਤੁਸੀਂ ਦੱਸੋ ਵੀ ਅਸੀਂ ਥਾਣੇ ਟੈਲੀਫੋਨ ਕੀਤਾ ਸੀਗਾ ਜੀ।
ਮੈਨੂੰ ਹਰਨਾਮ ਲਾਇਆ ਸੀ ਫੋਨ ਕੀਤਾ, 15 ਮਿੰਟ ਮੈਂ ਇੱਥੇ ਆ ਗਿਆ। ਤੂੰ ਆਇਆ
ਹਾਂ,
ਇਹਨਾਂ ਦੀ ਗੱਲ ਸੁਣੋ ਜੀ। ਬਾਬਾ ਜੀ ਯਾਰ ਨੇ ਦੇਖੀ
ਤੇ ਉਹ ਬਾਹਰ ਬਾਬਾ ਜੀ ਗੱਲ ਕਰੋ, ਦੱਸੋ ਜੀ, ਦੱਸੋ।
ਇਹ ਸਰ 1:45 ਵਜੇ ਦੀ ਗੱਲ ਆ। ਮੁੰਡਿਆਂ ਨੂੰ ਜਦੋਂ ਉੱਥੇ ਮਾਰਿਆ ਗਿਆ, ਅਸੀਂ ਜਦੋਂ ਆਏ ਆ ਜਾਨੂੰ ਕਾਰਵਾਈ ਹੋ ਗਈ ਸੀ। ਮੁੰਡਾ ਤਾਰੀਆਂ ਲਾ ਕੇ ਨਿਕਲੇ, ਤਰਾਕੂ ਸੀ ਮੁੰਡਾ, ਐਡਾ ਤਗੜਾ ਪ੍ਰਕਾਸ਼ ਆ ਮੁੰਡੇ ਦਾ, 26 ਸਾਲ ਦੀ ਮੁੰਡੇ ਦੀ ਉਮਰ, ਮਣੀ ਉਹਦਾ ਨਾਂ ਹੈ, ਉਹਦੇ ਫਾਦਰ ਦਾ ਨਾਮ ਕਾਲਾ ਹੈ।
ਅਸੀਂ ਲਿਆਂਦਾ ਸਾਰਾ ਲਿਖ ਲਿਆ ਉਹਦਾ ਨਾਮ।
ਠੀਕ ਆ ਸਰ, ਹੋ ਗਿਆ। ਉਹ ਇੰਨੇ ਬੰਦੇ ਸੀਗੇ, 15 ਬੰਦੇ ਸੀ ਘੱਟੋ ਘੱਟ ਪ੍ਰਵਾਸੀ, ਕਿਰਪਾਨਾਂ ਉਹਨਾਂ ਦੇ ਕੋਲ, ਕਿਰਪਾਨਾਂ ਦਾ ਕੀ ਮਕਸਦ ਹੋ ਗਿਆ? ਗੜਾਸੇ ਉਹਨਾਂ ਦੇ ਕੋਲ, ਦਾਤ ਉਹਨਾਂ ਦੇ ਕੋਲ, ਮੁੰਡਾ ਮਾਰ ਕੇ ਸੁੱਟਿਆ। ਉਸ ਤੋਂ ਬਾਅਦ ਹੁਣ ਮੁਲਾਜ਼ਮ ਹੀ ਆਏ ਆ, ਮੈਂ ਖੁਦ ਐਕਸ ਸਰਵਿਸਮੈਨ ਆ ਸਰ, ਮੁਲਾਜ਼ਮ ਆਏ ਨੇ, ਠੀਕ ਆ, ਬੰਦੇ ਫੜ ਲਏ। ਜਿਹੜੇ ਜਿੱਦਾਂ ਤੁਸੀਂ ਕਹਿੰਦੇ ਸੀਗੇ ਵੀ ਉਹਨਾਂ ਦੀ ਕਾਰਵਾਈ ਕਿਉਂ ਨਹੀਂ, ਕਿਉਂਕਿ ਮੁਲਾਜ਼ਮ ਲੈ ਕੇ ਜਾਣਗੇ।